ਮੈਂ ਸਤਪਾਲ ਵਰਮਾ ਸਰਦੂਲਗੜ੍ਹ ਤੋਂ। ਸਾਰੇ ਜਿੰਨੇ ਵੀ ਇਲਾਕਾ ਨਿਵਾਸੀ ਹੈ, ਜਿੰਨੇ ਵੀ ਇਹ ਜਿਹੜਾ ਮੈਸੇਜ ਹੈ ਜਿਨ੍ਹਾਂ ਕੋਲ ਸੁਣੂਗਾ ਜਾਂ ਪੜ੍ਹੇਗਾ, ਮੈਂ ਹਰ ਇੱਕ ਨੂੰ ਇਹੀ ਬੇਨਤੀ ਕਰਦਾ, ਇਹ ਬਹੁਤ ਵੱਡਾ ਇੱਕ ਫੈਸਲਾ ਹਿੰਦੁਸਤਾਨ ਦਾ ਹੋਣ ਜਾ ਰਿਹਾ ਹੈ। ਤੁਸੀਂ ਵੋਟ ਕਿਸੇ ਨੂੰ ਪਾਓ, ਵੋਟ ਕਿੱਥੇ ਮਰਜ਼ੀ ਪਾਓ, ਪਰ ਆਪਦੀ ਵੋਟ ਵੱਧ ਤੋਂ ਵੱਧ ਭੁਗਤਾਓ। ਚੋਣ ਕਮਿਸ਼ਨ ਨੇ ਵੀ ਹਦਾਇਤ ਕੀਤੀ ਹੈ ਵੀ ਸੱਤਰ ਪਰਸੈਂਟ ਤੋਂ ਪਲੱਸ ਮਤਲਬ ਸਾਡੀ ਗਰੰਟੀ ਹੈ, ਭੁਗਤਾਵਾਂਗੇ, ਕੋਸ਼ਿਸ਼ ਕਰਾਂਗੇ। ਤੇ ਮੈਂ ਤਾਂ ਕਹਿੰਦਾ ਪੰਜਾਬ ਨੂੰ ਅੱਸੀ ਤੋਂ ਵੀ ਟਪਾ ਦੇਣੀ ਚਾਹੀਦੀ ਹੈ, ਵੱਧ ਤੋਂ ਵੱਧ ਵੋਟਾਂ ਪੋਲ ਕਰਨੀ ਚਾਹੀਦੀ ਹੈ ਤਾਂ ਕਿ ਹਿੰਦੁਸਤਾਨ ਦਾ ਇੱਕ ਫੈਸਲਾ ਹੋ ਸਕੇ। ਪਾਰਟੀ ਭਾਵੇਂ ਕੋਈ ਵੀ ਹੋਵੇ, ਲੋਕਾਂ ਨੂੰ ਆਪਦੇ ਵੋਟ ਦਾ ਅਧਿਕਾਰ ਦੀ ਵਰਤੋਂ ਕਰਨੀ ਚਾਹੀਦੀ ਹੈ। ਮੈਂ ਸਤਪਾਲ ਵਰਮਾ ਸਰਦੂਲਗੜ੍ਹ ਤੋਂ। ਸਾਰੇ ਜਿੰਨੇ ਵੀ ਇਲਾਕਾ ਨਿਵਾਸੀ ਹੈ, ਜਿੰਨੇ ਵੀ ਇਹ ਜਿਹੜਾ ਮੈਸੇਜ ਹੈ ਜਿਨ੍ਹਾਂ ਕੋਲ ਸੁਣੂਗਾ ਜਾਂ ਪੜ੍ਹੇਗਾ, ਮੈਂ ਹਰ ਇੱਕ ਨੂੰ ਇਹੀ ਬੇਨਤੀ ਕਰਦਾ, ਇਹ ਬਹੁਤ ਵੱਡਾ ਇੱਕ ਫੈਸਲਾ ਹਿੰਦੁਸਤਾਨ ਦਾ ਹੋਣ ਜਾ ਰਿਹਾ ਹੈ। ਤੁਸੀਂ ਵੋਟ ਕਿਸੇ ਨੂੰ ਪਾਓ, ਵੋਟ ਕਿੱਥੇ ਮਰਜ਼ੀ ਪਾਓ, ਪਰ ਆਪਦੀ ਵੋਟ ਵੱਧ ਤੋਂ ਵੱਧ ਭੁਗਤਾਓ। ਚੋਣ ਕਮਿਸ਼ਨ।